ਦੋਸਤੋ, ਅੱਜ ਕੱਲ੍ਹ ਗੂਗਲ ਤੋਂ ਵੀ ਜ਼ਿਆਦਾ ਸਰਚ ਵੋਲੀਅਮ YouTube ਤੇ ਹੈ, ਕਿਉਂਕਿ ਲੋਕ ਪੜ੍ਹਨ ਦੀ ਬਜਾਏ ਉਹਨੂੰ ਦੇਖ ਕੇ, ਸਮਝ ਕੇ, ਸੁਣ ਕੇ ਕਰਨਾ ਜ਼ਿਆਦਾ ਪਸੰਦ ਕਰਦੇ ਨੇ। ਜੇਕਰ ਤੁਸੀਂ ਕੁਝ ਵੀ ਸਿੱਖਣਾ ਚਾਹੁੰਦੇ ਹੋ, ਤੁਸੀਂ ਕੁਝ ਵੀ ਜ਼ਿੰਦਗੀ ਦੇ ਵਿੱਚ ਨਵਾਂ ਕਰਨਾ ਚਾਹੁੰਦੇ ਹੋ, ਤੇ YouTube ਦੀ ਵੀਡੀਓ ਤੋਂ ਤੁਸੀਂ ਬੜੀ ਆਸਾਨੀ ਦੇ ਨਾਲ ਸਿੱਖ ਸਕਦੇ ਹੋ ਐਜ਼ ਕੰਪੇਅਰ ਟੂ ਅਸੀਂ ਉਸ ਨੂੰ ਪੜ੍ਹ ਕੇ ਸਿੱਖੀਏ। ਇਸ ਲਈ ਬਹੁਤ ਸਾਰੇ ਲੋਕ ਡਿਜੀਟਲ ਮੀਡੀਆ ਵੱਲ ਅਟਰੈਕਟ ਹੋ ਰਹੇ ਨੇ ਔਰ ਬਹੁਤ ਸਾਰੇ ਲੋਕ ਹਰ ਇੱਕ ਟੌਪਿਕ ਨੂੰ YouTube ਤੇ ਵੀਡੀਓ ਦੇ ਜ਼ਰੀਏ ਦੱਸ ਰਹੇ ਨੇ। ਇਸ ਦੇ ਲਈ ਹੀ ਵੀਡੀਓਜ਼ ਦਾ ਕੰਮ ਬਹੁਤ ਹੀ ਤੇਜ਼ੀ ਦੇ ਨਾਲ ਵੱਧ ਰਿਹਾ ਹੈ ਅਤੇ ਲੋਕ Editing ਸਿੱਖਣ ਦੇ ਲਈ ਉਤਾਵਲੇ ਵੀ ਹੋ ਰਹੇ ਨੇ ਤੇ ਕਈਆਂ ਦਾ ਸ਼ੌਂਕ ਵੀ ਬਣ ਗਿਆ ਕਿ ਉਹ Editing ਕਰਨ, ਚਾਹੇ ਉਹ ਆਪਣੇ ਲਈ ਕਰਨ ਜਾਂ ਉਹ ਉਸ ਨੂੰ ਐਜ਼ ਏ ਪ੍ਰੋਫੈਸ਼ਨ ਜੌਬ ਵੀ ਲੈ ਸਕਦੇ ਨੇ ਔਰ ਕਿਸੇ ਦੇ ਨਾਲ ਕੰਟਰੈਕਟ ਬੇਸ ਤੇ ਕੰਮ ਵੀ ਕਰ ਸਕਦੇ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਘਰ ਬੈਠ ਕੇ ਹੀ video editing ਸਿਖਾਵਾਂਗਾ, ਜੋ ਕਿ ਇੱਕ ਬੇਸਿਕ ਕੋਰਸ ਹੈ ਜਿਸ ਨੂੰ ਤੁਸੀਂ ਘਰ ਬੈਠ ਕੇ ਪੈਸੇ ਬਣਾ ਸਕਦੇ ਹੋ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਜ਼ਮਾਨੇ ਗਏ ਜਦੋਂ Editing ਵੱਡੇ ਵੱਡੇ ਕੰਪਿਊਟਰ ਜਾਂ ਫਿਰ laptop ਤੇ ਕੀਤੀ ਜਾਂਦੀ ਸੀ ਅਤੇ Editing ਨੂੰ ਇੱਕ ਹਊਏ ਵਾਂਗੂ ਵੇਖਿਆ ਜਾਂਦਾ ਸੀ। ਪਹਿਲਾਂ ਮੋਸਟਲੀ ਫਿਲਮਾਂ ਦੇ ਵਿੱਚ ਹੀ ਜ਼ਿਆਦਾਤਰ Editing ਦੇਖਣ ਨੂੰ ਮਿਲਦੀ ਸੀ, ਪਰ ਹੁਣ ਜ਼ਮਾਨਾ ਬਦਲ ਗਿਆ। ਹੁਣ ਇੱਕ ਛੋਟੀ ਤੋਂ ਛੋਟੀ ਵੀਡੀਓ ਤੋਂ ਲੈ ਕੇ ਵੱਡੀ ਤੋਂ ਵੱਡੀ ਵੀਡੀਓ ਦੇ ਵਿੱਚ Editing ਹੁੰਦੀ ਹੈ ਔਰ ਅੱਜਕੱਲ੍ਹ ਇਸ ਦੀ ਜ਼ਰੂਰਤ ਵੀ ਪੈ ਰਹੀ ਹੈ। ਅੱਜਕੱਲ੍ਹ ਤਾਂ ਬਹੁਤ ਸਾਰੇ ਲੋਕ ਮੋਬਾਈਲ ਤੇ ਹੀ Editing ਕਰ ਲੈਂਦੇ ਨੇ, ਵਧੀਆ ਕਮਾਈ ਦਾ ਸਾਧਨ ਵੀ ਬਣਾ ਲੈਂਦੇ ਨੇ। ਤੁਸੀਂ ਬੜੀ ਆਸਾਨੀ ਦੇ ਨਾਲ ਆਪਣੇ ਮੋਬਾਈਲ ਤੋਂ Editing ਕਰ ਸਕਦੇ ਹੋ ਔਰ ਇਸ ਨੂੰ ਇੱਕ ਕਮਾਈ ਦਾ ਸਾਧਨ ਬਣਾ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ Editing ਨਾਲ ਰਿਲੇਟਡ ਬਹੁਤ ਹੀ ਬੇਸਿਕ ਜਾਣਕਾਰੀ ਦਵਾਂਗਾ। ਦੋਸਤੋ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਕਿ ਮੈਂ ਹੁਣ ਬੇਸਿਕ Editing ਦੀ ਗੱਲ ਕਰ ਰਿਹਾ ਹਾਂ, ਇਸ ਦੇ ਰਿਲੇਟਡ ਮੈਂ ਤੁਹਾਡੇ ਨਾਲ ਸਾਰੀ ਜਾਣਕਾਰੀ ਸ਼ੇਅਰ ਕਰਾਂਗਾ, ਲੇਕਿਨ ਇਸ ਤੋਂ ਉੱਪਰ ਹੋਰ ਵੀ ਬਹੁਤ ਸਾਰੇ ਕੋਰਸ ਨੇ ਜੋ ਕਰਨੇ ਪੈਂਦੇ ਨੇ ਇੱਕ ਐਕਸਪਰਟ ਐਡੀਟਰ ਬਣਨ ਦੇ ਲਈ। ਪਰ ਇੱਕ ਗੱਲ ਤੁਸੀਂ ਯਾਦ ਰੱਖੋ ਕਿ ਬੇਸਿਕ Editing ਦੇ ਨਾਲ ਹੀ ਤੁਸੀਂ ਅੱਗੇ ਵਧ ਸਕਦੇ ਹੋ। ਤੁਹਾਡਾ ਬੇਸ ਕਲੀਅਰ ਕਰਨ ਤੋਂ ਬਾਅਦ ਤੁਸੀਂ ਨੈਕਸਟ ਲੈਵਲ ਦਾ ਕੋਰਸ ਜੁਆਇਨ ਕਰ ਸਕਦੇ ਹੋ। ਜਦੋਂ ਵੀ ਕੋਈ Editing ਬਾਰੇ ਗੱਲ ਕਰਦਾ ਤਾਂ ਆਟੋਮੈਟਿਕਲੀ 2-3 ਸੌਫਟਵੇਅਰ ਸਾਹਮਣੇ ਆ ਹੀ ਜਾਂਦੇ ਨੇ, ਜਿਵੇਂ ਕਿ Adobe Premiere Pro, After Effects ਅਤੇ Mac ਦੇ PC ਤੇ Final Cut Pro। ਪਰ ਇਹਨਾਂ ਤੋਂ ਇਲਾਵਾ ਬਹੁਤ ਸਾਰੇ ਸੌਫਟਵੇਅਰਸ ਨੇ ਔਰ ਮੋਬਾਈਲ ਐਪਸ ਨੇ ਜਿਨ੍ਹਾਂ ਨੂੰ ਸਿੱਖਣਾ ਇਸ ਤੋਂ ਬਹੁਤ ਹੀ ਆਸਾਨ ਹੈ। ਇਹਨਾਂ ਦੇ ਵਿੱਚੋਂ ਕੁਝ ਨਾਮ ਹਨ Kinemaster, CapCut, Filmora ਅਤੇ VN Editor। ਇਹ ਸਾਰੇ ਹੀ ਮੋਬਾਈਲ ਫ੍ਰੈਂਡਲੀ Editing software ਨੇ। ਤੁਸੀਂ ਆਪਣੇ ਕਿਸੇ ਵੀ ਮੋਬਾਈਲ ਦੇ ਵਿੱਚ ਇਹਨਾਂ ਸੌਫਟਵੇਅਰ ਨੂੰ ਇੰਸਟਾਲ ਕਰਕੇ Editing ਸ਼ੁਰੂ ਕਰ ਸਕਦੇ ਹੋ। ਸ਼ੁਰੂ ਵਿੱਚ ਤੁਸੀਂ ਆਪਣੇ ਮੋਬਾਈਲ ਤੋਂ ਵੀਡੀਓ ਸ਼ੂਟ ਕਰ ਸਕਦੇ ਹੋ ਔਰ ਸ਼ੂਟ ਕਰਨ ਤੋਂ ਬਾਅਦ ਇਹਨਾਂ ਸੌਫਟਵੇਅਰ ਦੇ ਨਾਲ ਉਹਨਾਂ ਨੂੰ ਐਡਿਟ ਕਰ ਸਕਦੇ ਹੋ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਇੱਕ ਬੇਸਿਕ ਐਪਲੀਕੇਸ਼ਨ Kinemaster ਨੂੰ ਕਿਵੇਂ ਚਲਾਉਣਾ ਹੈ, ਕਿਵੇਂ ਐਡਿਟ ਕਰਨਾ, ਉਹਦੇ ਬਾਰੇ ਦੱਸ ਰਿਹਾ ਹਾਂ। ਸਭ ਤੋਂ ਪਹਿਲਾਂ Kinemaster app ਖੋਲੋ ਤੇ ਇੱਕ ਨਵਾਂ ਪ੍ਰੋਜੈਕਟ ਬਣਾਓ, ਜਿਸ ਦੇ ਲਈ ਨਿਊ ਪ੍ਰੋਜੈਕਟ ਜਾਂ ਫਿਰ ਪਲੱਸ ਦੇ ਆਈਕਨ ਤੇ ਕਲਿੱਕ ਕਰੋ। ਵੀਡੀਓ ਦਾ ਰੇਸ਼ੋ ਤੁਸੀਂ Instagram ਜਾਂ ਫਿਰ YouTube ਦੇ ਅਕੋਰਡਿੰਗ ਸੈੱਟ ਕਰ ਲਓ। ਹੁਣ ਤੁਸੀਂ ਵੀਡੀਓ ਜਾਂ ਫੋਟੋ ਨੂੰ Kinemaster ਦੇ ਵਿੱਚ ਇੰਪੋਰਟ ਕਰੋ, ਜਿਸ ਦੇ ਵਿੱਚ ਤੁਸੀਂ ਮੀਡੀਆ ਦੇ ਉੱਪਰ ਕਲਿੱਕ ਕਰੋ, ਆਪਣੀ ਡਿਵਾਈਸ ਦੇ ਵਿੱਚੋਂ ਫੋਟੋਜ਼ ਜਾਂ ਵੀਡੀਓਜ਼ ਨੂੰ ਚੁਣ ਲਵੋ। ਹੁਣ ਤੁਸੀਂ ਵੀਡੀਓ ਨੂੰ ਕੱਟ ਕਰ ਸਕਦੇ ਹੋ, ਟ੍ਰਿਮ ਕਰ ਸਕਦੇ ਹੋ ਜਾਂ ਫਿਰ ਸਪਲਿਟ ਕਰ ਸਕਦੇ ਹੋ। ਇਸ ਦੇ ਲਈ ਟਾਈਮਲਾਈਨ ਦੇ ਵਿੱਚ ਤੁਸੀਂ ਆਪਣੀ ਵੀਡੀਓ ਨੂੰ ਸਿਲੈਕਟ ਕਰੋ। ਉਸ ਤੋਂ ਬਾਅਦ ਤੁਸੀਂ ਸੀਜ਼ਰ ਜਾਂ ਫਿਰ ਟ੍ਰਿਮ ਜਾਂ ਫਿਰ ਸਪਲਿਟ ਟੂਲ ਦੇ ਨਾਲ ਆਪਣੀ ਵੀਡੀਓ ਨੂੰ ਕੱਟ, ਟ੍ਰਿਮ ਜਾਂ ਸਪਲਿਟ ਕਰ ਸਕਦੇ ਹੋ। ਇਸ ਦੇ ਨਾਲ ਤੁਸੀਂ ਆਪਣੀ ਵੀਡੀਓ ਨੂੰ ਕਲਿੱਪ ਮਰਜ ਵੀ ਕਰ ਸਕਦੇ ਹੋ ਔਰ ਬਾਕੀ ਤਰੀਕਿਆਂ ਦੇ ਨਾਲ ਅਰੇਂਜ ਵੀ ਕਰ ਸਕਦੇ ਹੋ। ਕਲਿੱਪ ਮਰਜ ਕਰਨ ਦੇ ਲਈ ਜਿਵੇਂ ਤੁਸੀਂ ਪਹਿਲਾਂ ਮੀਡੀਆ ਸਿਲੈਕਟ ਕੀਤਾ ਸੀ, ਦੁਬਾਰਾ ਤੁਸੀਂ ਆਪਣੀਆਂ ਹੋਰ ਵੀਡੀਓਜ਼ ਨੂੰ ਸਿਲੈਕਟ ਕਰੋ। ਜਿਹੜੀ ਤੁਸੀਂ ਵੀਡੀਓ ਨੂੰ ਮਰਜ ਕੀਤਾ ਹੈ ਉਹ ਤੁਹਾਡੀ ਵੀਡੀਓ ਵੱਖ-ਵੱਖ ਨਾ ਦਿਖੇ, ਇਸ ਕਰਕੇ ਤੁਸੀਂ ਟ੍ਰਾਂਜੀਸ਼ਨ ਇਫੈਕਟ ਲਗਾਓ।
ਕਲਿੱਪਸ ਦੇ ਵਿਚਕਾਰ ਇੱਕ ਪਲੱਸ ਦਾ ਆਈਕਨ ਆਏਗਾ, ਉਸ ਤੇ ਕਲਿੱਕ ਕਰੋ, ਜਿਸ ਤੋਂ ਵੀਡੀਓ ਦੀ ਟ੍ਰਾਂਜੀਸ਼ਨ ਸਟਾਰਟ ਹੋ ਜਾਏਗੀ। ਇਸ ਦੇ ਵਿੱਚ ਤੁਸੀਂ ਫੇਡ, ਸਲਾਈਡ, 3D ਆਦਿ ਇਫੈਕਟ ਲਗਾ ਸਕਦੇ ਹੋ। ਹੁਣ ਤੁਸੀਂ ਆਪਣੀ ਵੀਡੀਓ ਦੇ ਵਿੱਚ ਟੈਕਸਟ, ਸਟਿੱਕਰ, ਓਵਰਲੇ ਐਡ ਕਰ ਸਕਦੇ ਹੋ, ਜਿਸ ਦੀ ਇੱਕ ਅਲੱਗ ਤੋਂ ਲੇਅਰ ਹੁੰਦੀ ਹੈ। ਉਸ ਲੇਅਰ ਦੇ ਵਿੱਚ ਜਾ ਕੇ ਤੁਸੀਂ ਟੈਕਸਟ ਜਾਂ ਸਟਿੱਕਰ ਨੂੰ ਜੋ ਵੀ ਤੁਸੀਂ ਲਗਾਉਣਾ ਚਾਹੁੰਦੇ ਹੋ ਲਗਾ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਟੈਕਸਟ ਦੇ ਫੌਂਟ, ਕਲਰ, ਐਨੀਮੇਸ਼ਨ ਵੀ ਲਗਾ ਸਕਦੇ ਹੋ। ਇਸ ਤੋਂ ਬਾਅਦ ਵਿੱਚ ਵਾਰੀ ਆਉਂਦੀ ਹੈ ਸਾਊਂਡ ਲਗਾਉਣ ਦੀ, ਮਿਊਜ਼ਿਕ ਜਾਂ ਵਾਇਸ ਓਵਰ ਐਡ ਕਰਨ ਦੀ। ਆਡੀਓ ਬਟਨ ਤੇ ਕਲਿੱਕ ਕਰਕੇ ਤੁਸੀਂ ਬੈਕਗ੍ਰਾਉਂਡ ਮਿਊਜ਼ਿਕ, ਸਾਊਂਡ ਇਫੈਕਟ ਜਾਂ ਫਿਰ ਵੌਇਸ ਓਵਰ ਐਡ ਕਰ ਸਕਦੇ ਹੋ। ਸੇਮ ਟ੍ਰਾਂਜੀਸ਼ਨ ਵਾਂਗ ਤੁਸੀਂ ਆਡੀਓ ਸੈੱਟ ਕਰਨ ਦੇ ਲਈ ਆਡੀਓ ਕੱਟ, ਫੇਡ ਜਾਂ ਵੋਲੀਅਮ ਐਡਜਸਟ ਕਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਆਪਣੀ ਵੀਡੀਓ ਦੀ ਕਲਰ ਗ੍ਰੇਡਿੰਗ ਤੇ ਵੀਡੀਓ ਇਫੈਕਟ ਵੀ ਲਗਾ ਸਕਦੇ ਹੋ। ਇਸ ਦੇ ਵਿੱਚ ਤੁਸੀਂ ਐਡਜਸਟਮੈਂਟ ਜਾਂ ਫਿਰ ਫਿਲਟਰ ਜਾਂ ਫਿਰ ਕਲਰ ਗ੍ਰੇਡਿੰਗ ਵੀ ਕਰ ਸਕਦੇ ਹੋ। ਇਸ ਦੇ ਵਿੱਚ ਤੁਸੀਂ blur, sharpen, HDR, slow, fast motion ਵਗੈਰਾ ਲਗਾ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਹਾਡੀ ਵੀਡੀਓ ਤਿਆਰ ਹੋ ਜਾਏਗੀ। ਤੁਸੀਂ ਫਾਈਨਲ ਵੀਡੀਓ ਨੂੰ ਐਕਸਪੋਰਟ ਕਰੋ। ਐਕਸਪੋਰਟ ਤੇ ਕਲਿੱਕ ਕਰਕੇ ਤੁਸੀਂ ਆਪਣੀ ਰੈਜ਼ੋਲੂਸ਼ਨ ਤੇ ਕੁਆਲਿਟੀ ਚੁਣੋ ਤੇ ਫਿਰ ਤੁਸੀਂ ਇਸ ਨੂੰ ਸੇਵ ਕਰ ਲਓ। ਵੈਸੇ ਤਾਂ ਇਹ ਸੌਫਟਵੇਅਰ ਇੰਨੇ ਕੁ ਈਜ਼ੀ ਹੁੰਦੇ ਨੇ ਕਿ ਤੁਸੀਂ ਇਹਨਾਂ ਨੂੰ ਆਰਾਮ ਦੇ ਨਾਲ ਯੂਜ਼ ਕਰਨਾ ਸਿੱਖ ਲਓਗੇ, ਪਰ ਫਿਰ ਵੀ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤੇ ਤੁਸੀਂ ਇਹਨਾਂ ਸੌਫਟਵੇਅਰ ਨੂੰ YouTube ਤੇ ਸਰਚ ਕਰਕੇ ਇਹਨਾਂ ਦੀ ਨੌਲੇਜ ਲੈ ਸਕਦੇ ਹੋ। ਜੇਕਰ ਅਸੀਂ Editing ਦੀ ਗੱਲ ਕਰਦੇ ਹਾਂ ਤੇ Editing software ਦੇ ਨਾਲੋਂ ਬੰਦੇ ਦੀ ਕ੍ਰੀਏਟੀਵਿਟੀ ਤੇ ਜ਼ਿਆਦਾ ਡਿਪੈਂਡ ਕਰਦੀ ਹੈ। ਜੇ ਤੁਸੀਂ ਅੱਛੀ Editing ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਜ਼ਿਆਦਾ ਕ੍ਰੀਏਟਿਵ ਬਣਨਾ ਪਏਗਾ। Editing ਸਿੱਖਣ ਦੇ ਲਈ ਜਿਹਨਾਂ ਬੇਸਿਕ ਚੀਜ਼ਾਂ ਦੀ ਲੋੜ ਹੁੰਦੀ ਹੈ ਉਹ ਹਨ rough cut, creativity, colour grading ਅਤੇ ਬੈਕ ਐਂਡ ਮਿਊਜ਼ਿਕ। ਜੇਕਰ ਤੁਹਾਨੂੰ ਇਹਨਾਂ ਚੀਜ਼ਾਂ ਦੀ ਸਮਝ ਆਏ ਤਾਂ ਤੁਸੀਂ ਕਿਸੇ ਵੀ ਮਾਸਟਰ ਲੈਵਲ ਦੀ Editing ਕਰ ਸਕਦੇ ਹੋ। ਦੋਸਤੋ, ਹਰੇਕ ਇੱਕ ਚੰਗੇ ਐਡੀਟਰ ਦੇ ਵਿੱਚ ਇੱਕ ਡਾਇਰੈਕਟਰ ਦਾ ਦਿਮਾਗ ਹੁੰਦਾ ਹੈ, ਜਿਸ ਦਿਮਾਗ ਦੇ ਨਾਲ ਚਾਹੇ ਉਹ ਮੋਬਾਈਲ ਦੇ ਵਿੱਚ Editing ਕਰ ਲੇ ਔਰ ਚਾਹੇ ਇੱਕ ਵੱਡੇ PC ਦੇ ਵਿੱਚ, ਕੰਪੈਰੀਜ਼ਨ ਤੁਸੀਂ ਕਰ ਨਹੀਂ ਪਾਓਗੇ। ਜੇਕਰ ਤੁਸੀਂ ਬੇਸਿਕ ਟੂਲ ਨੂੰ ਵੀ ਯੂਜ਼ ਕਰਨਾ ਸਿੱਖ ਗਏ ਤਾਂ ਤੁਹਾਡੇ ਵਿੱਚ ਅੱਧੇ ਤੋਂ ਵੱਧ Editing ਆ ਜਾਏਗੀ ਅਤੇ ਬਾਕੀ ਦਾ ਕਮਾਲ ਤੁਹਾਡੀ ਕ੍ਰੀਏਟੀਵਿਟੀ ਕਰ ਦੇਗੀ, ਕਿਉਂਕਿ ਤੁਸੀਂ ਚਾਹੇ 6 ਮਹੀਨੇ ਦੇ ਵਿੱਚ ਟੂਲ ਸਿੱਖ ਲਓ, ਚਾਹੇ ਤੁਸੀਂ ਸਾਲ ਦੇ ਵਿੱਚ, ਇਸ ਦੇ ਵਿੱਚ ਜੋ ਇੰਪੋਰਟੈਂਟ ਪਾਰਟ ਹੈ ਉਹ ਹੈ ਕ੍ਰੀਏਟੀਵਿਟੀ। ਜਿੰਨੀ ਜਲਦੀ, ਜਿੰਨੀ ਜ਼ਿਆਦਾ ਤੁਸੀਂ ਕ੍ਰੀਏਟੀਵਿਟੀ ਕਰੋਗੇ, ਉਨਾ ਹੀ ਤੁਹਾਡੀ ਪਪੂਲੈਰਿਟੀ, ਤੁਹਾਡੀ Editing ਇੰਪਰੂਵ ਹੁੰਦੀ ਰਹੇਗੀ। ਇਹਨਾਂ ਸੌਫਟਵੇਅਰ ਨੂੰ ਯੂਜ਼ ਕਰਨ ਤੋਂ ਬਾਅਦ ਜੇ ਤੁਸੀਂ laptop ਤੇ ਮੂਵ ਕਰਨਾ ਚਾਹੁੰਦੇ ਹੋ ਤਾਂ ਤੁਸੀਂ filmora ਦੇ ਉੱਪਰ ਮੂਵ ਕਰ ਸਕਦੇ ਹੋ। ਮੋਸਟਲੀ ਯੂਟਿਊਬਰ filmora software ਤੇ ਹੀ ਕੰਮ ਕਰਦੇ ਨੇ। ਸ਼ਾਰਟ ਫਿਲਮ, YouTube videos ਤੇ ਰੀਲਸ ਤੁਸੀਂ ਆਮ ਤੌਰ ਤੇ filmora software ਤੇ ਬਣਾ ਸਕਦੇ ਹੋ। ਅੱਜ ਕੱਲ੍ਹ ਦੀਆਂ ਇਸ ਤਰੀਕੇ ਦੀਆਂ ਵੀਡੀਓਜ਼ ਦੇ ਨਾਲ ਲੋਕੀ YouTube ਦੇ ਉੱਪਰ ਲੱਖਾਂ ਰੁਪਏ ਕਮਾ ਰਹੇ ਨੇ। ਹੁਣ ਵੀਡੀਓ ਦੀ ਜ਼ਰੂਰਤ ਸਿਰਫ ਫਿਲਮਾਂ ਵਿੱਚ ਹੀ ਨਹੀਂ ਪੈਂਦੀ, ਬਹੁਤ ਸਾਰੇ ਕਾਰਪੋਰੇਟ ਆਫਿਸਸ ਦੇ ਵਿੱਚ ਲੋੜ ਪੈਂਦੀ ਹੈ, ਐਡਵਰਟਾਈਜ਼ਮੈਂਟ ਏਜੰਸੀਜ਼ ਦੇ ਵਿੱਚ ਲੋੜ ਪੈਂਦੀ ਹੈ, ਰੀਲਸ ਬਣਾਉਣ ਦੇ ਲਈ ਲੋੜ ਪੈਂਦੀ ਹੈ। ਇਸ ਦੇ ਨਾਲ ਨਾਲ ਅੱਜ ਕੱਲ੍ਹ ਗਵਰਨਮੈਂਟ ਏਜੰਸੀਜ਼ ਵਿੱਚ ਵੀ ਲੋੜ ਪੈ ਰਹੀ ਹੈ। ਇਸ ਲਈ video editing ਦੇ ਸਕਿੱਲ ਹੋਣ ਦੇ ਨਾਲ ਤੁਸੀਂ ਕਦੇ ਵੀ ਭੁੱਖੇ ਨਹੀਂ ਮਰ ਸਕਦੇ। ਬਹੁਤ ਸਾਰੇ ਐਸੇ ਵਲੋਗਰ ਨੇ ਜਿਹੜੇ ਸਿਰਫ ਸ਼ੂਟ ਕਰਦੇ ਨੇ, ਨਾ ਕਿ ਉਹ ਵੀਡੀਓਜ਼ ਨੂੰ ਐਡਿਟ ਕਰਦੇ ਨੇ। ਬਹੁਤ ਸਾਰਾ ਸਮਾਂ ਲੱਗਦਾ ਵੀਡੀਓ ਐਡਿਟ ਕਰਨ ਲਈ, ਇਸ ਕਰਕੇ ਉਹ video editing ਦਾ ਕੰਮ ਆਊਟਸੋਰਸ ਕਰਦੇ ਨੇ।
ਤੁਸੀਂ ਉਹਨਾਂ ਵਲੋਗਰਸ ਤੋਂ ਵੀਡੀਓ ਦਾ ਕੰਮ ਲੈ ਕੇ ਤੁਸੀਂ ਘਰ ਬੈਠ ਕੇ ਉਹਨਾਂ ਨੂੰ ਕੰਮ ਕਰਕੇ ਦੇ ਸਕਦੇ ਹੋ ਔਰ ਘਰ ਬੈਠੇ ਹੀ ਪੈਸੇ ਕਮਾ ਸਕਦੇ ਹੋ। ਦੋਸਤੋ, ਮੇਰੀ ਕੰਪਨੀ ਦੇ ਵਿੱਚ ਵੀ video editing ਦੀ ਇੱਕ ਪੂਰੀ ਟੀਮ ਹੈ ਔਰ ਅਸੀਂ video editing ਦਾ ਕੋਰਸ ਵੀ ਕਰਾਉਂਦੇ ਹਾਂ। ਜੇਕਰ ਤੁਸੀਂ video editing ਦਾ ਕੋਰਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਦੇ ਵਿੱਚ ਲਿਖ ਸਕਦੇ ਹੋ, ਅਸੀਂ ਆਪ ਤੁਹਾਡੇ ਨਾਲ ਖੁਦ ਕਨੈਕਟ ਕਰਾਂਗੇ। ਜੇਕਰ ਤੁਸੀਂ ਵੱਡੀਆਂ ਫਿਲਮਾਂ 'ਚ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਪ੍ਰੋਡਕਸ਼ਨ ਕੰਪਨੀ ਵਿੱਚ ਆਪਣੀ ਇੰਟਰਨਸ਼ਿਪ ਵੀ ਕਰ ਸਕਦੇ ਹੋ। ਪ੍ਰੋਡਕਸ਼ਨ ਦੇ ਵਿੱਚ ਤੁਹਾਨੂੰ ਕੰਮ ਕਰਨ ਦੇ ਪੈਸੇ ਵੀ ਮਿਲਣਗੇ ਔਰ ਤੁਸੀਂ ਐਡਵਾਂਸ ਲੈਵਲ ਤੇ ਹੋਰ Editing ਵੀ ਸਿੱਖ ਪਾਓਗੇ। ਇਸ ਦੇ ਨਾਲ ਤੁਸੀਂ ਇੰਡਸਟਰੀ ਦੇ ਵਿੱਚ ਹੋਰ ਆਉਣ ਵਾਲੇ ਕੰਮ ਵੀ ਸਿੱਖ ਲਓਗੇ, ਜਿਸ ਦਾ ਤੁਹਾਨੂੰ ਆਉਣ ਵਾਲੇ ਸਮੇਂ 'ਚ ਫਾਇਦਾ ਹੀ ਹੋਵੇਗਾ ਅਤੇ ਇਸ ਤਰ੍ਹਾਂ ਦੇ ਕੰਮ ਤੁਸੀਂ ਹੋਰ ਕਿਤੇ ਵੀ ਨਹੀਂ ਸਿੱਖ ਪਾਓਗੇ। Editing ਦੀ ਟ੍ਰੇਨਿੰਗ ਤੁਹਾਡੇ ਲਈ ਨੌਕਰੀਆਂ ਦੇ ਬਹੁਤ ਸਾਰੇ ਰਸਤੇ ਖੋਲ੍ਹ ਦੇਵੇਗੀ। ਜੇਕਰ ਤੁਸੀਂ ਘਰ ਤੋਂ ਬਾਹਰ ਜਾ ਕੇ ਇਹ ਟ੍ਰੇਨਿੰਗ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਘਰ ਬੈਠ ਕੇ YouTube ਤੋਂ ਵੀ ਇਹ ਕੋਰਸ ਕਰ ਸਕਦੇ ਹੋ। ਘਰ ਬੈਠ ਕੇ ਤੁਹਾਨੂੰ ਸਿੱਖਣ ਦੇ ਵਿੱਚ ਟਾਈਮ ਲੱਗ ਸਕਦਾ, ਕਿਉਂਕਿ ਤੁਹਾਡੇ ਕੋਲ ਤੁਹਾਡਾ ਇੰਸਟ੍ਰਕਟਰ ਬੈਠ ਕੇ ਨਹੀਂ ਸਿਖਾ ਰਿਹਾ, ਪਰ ਤੁਸੀਂ ਇਹਨਾਂ ਕੋਰਸਸ ਤੋਂ ਇਸ ਨੂੰ ਆਪਣੀ ਲਗਨ ਨਾਲ ਸਿੱਖ ਸਕਦੇ ਹੋ। ਘਰ ਤੋਂ ਸ਼ੁਰੂਆਤ ਕਰਨ ਤੋਂ ਬਾਅਦ ਤੁਸੀਂ ਲੋਕਲ ਵਲੋਗਰਸ ਨਾਲ ਕੰਮ ਕਰ ਸਕਦੇ ਹੋ। ਤੁਸੀਂ ਆਪਣੀ ਆਈਡੀ ਬਣਾ ਕੇ ਕੁਝ ਵੀਡੀਓ ਸੈਂਪਲ ਬਣਾ ਕੇ ਇਹਨਾਂ ਨੂੰ ਸੈਂਡ ਕਰੋ ਤਾਂ ਕਿ ਇਹ ਤੁਹਾਡਾ ਕੰਮ ਦੇਖ ਸਕਣ। ਜੇਕਰ ਉਹਨਾਂ ਨੂੰ ਤੁਹਾਡਾ ਕੰਮ ਪਸੰਦ ਆਏਗਾ ਤਾਂ ਤੁਸੀਂ ਉਹਨਾਂ ਦੇ ਨਾਲ ਕੰਟਰੈਕਟ ਕਰਕੇ ਉਹਨਾਂ ਦੀ ਸਾਰੀ video editing ਦਾ ਕੰਮ ਚੱਕ ਸਕਦੇ ਹੋ। ਜਦੋਂ ਤੁਸੀਂ ਬਹੁਤ ਸਾਰੇ ਵਲੋਗਰਸ ਨਾਲ ਕੰਮ ਕਰ ਲਓਗੇ ਤਾਂ ਤੁਹਾਡਾ Portfolio ਆਟੋਮੈਟਿਕਲੀ ਬਣ ਜਾਏਗਾ ਤੇ ਤੁਸੀਂ ਇਹ ਸਿੱਧਾ ਡਾਇਰੈਕਟ Portfolio ਹੋਰ ਕੰਪਨੀਆਂ ਨੂੰ ਭੇਜ ਸਕਦੇ ਹੋ ਜਾਂ ਪ੍ਰੋਡਕਸ਼ਨ ਹਾਊਸ ਨੂੰ ਭੇਜ ਸਕਦੇ ਹੋ ਕਿ ਮੈਂ ਇਸ ਲੈਵਲ ਦਾ ਕੰਮ ਕੀਤਾ ਹੈ, ਜੋ ਤੁਸੀਂ ਲਾਈਵ ਦੇਖ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਆਪਣੇ Editing ਦੇ ਕੰਮ ਨੂੰ ਫ੍ਰੀਲਾਂਸਰ ਵੀ ਕਰ ਸਕਦੇ ਹੋ। ਬਹੁਤ ਸਾਰੀਆਂ ਐਸੀਆਂ ਫ੍ਰੀਲਾਂਸਰ ਸਾਈਟਸ ਨੇ, ਜਿਵੇਂ ਕਿ Upwork, PPH, Fiverr। ਤੁਸੀਂ ਇਹਨਾਂ ਤੇ ਆਪਣੀ ਪ੍ਰੋਫਾਈਲ ਬਣਾਓ। ਪ੍ਰੋਫਾਈਲ ਬਣਾਉਣ ਤੋਂ ਬਾਅਦ ਤੁਸੀਂ ਆਪਣੇ ਸੈਂਪਲ ਜਿਹੜੇ ਨੇ ਉਹ ਅਪਲੋਡ ਕਰੋ। ਤੁਸੀਂ ਆਪਣਾ ਪ੍ਰਾਈਸ ਰੱਖੋ ਕਿ ਤੁਸੀਂ ਕਿਸ ਪ੍ਰਾਈਸ ਦੇ ਉੱਪਰ ਆਪਣੀ Editing ਕਰ ਸਕਦੇ ਹੋ। ਉਸ ਪ੍ਰਾਈਸ ਤੋਂ ਬਾਅਦ ਉਹ ਤੁਹਾਨੂੰ ਹਾਇਰ ਕਰਨਗੇ। ਤੁਸੀਂ ਉਹਨਾਂ ਦੇ Editing ਆਪਣੇ ਘਰ ਬੈਠ ਕੇ ਉਹਨਾਂ ਨੂੰ ਦੇ ਸਕਦੇ ਹੋ ਤੇ ਆਪਣੇ ਪੈਸੇ ਬਣਾ ਸਕਦੇ ਹੋ। ਇੱਕ ਚੀਜ਼ ਦਾ ਤੁਸੀਂ ਜ਼ਰੂਰ ਖਿਆਲ ਰੱਖੋ ਕਿ Portfolio ਦੇ ਵਿੱਚ ਅਲੱਗ-ਅਲੱਗ ਤਰੀਕੇ ਦੀ ਕ੍ਰੀਏਟੀਵਿਟੀ ਹੋਵੇ, ਤਾਂ ਕਿ ਹਰ ਇੱਕ ਕਲਾਇੰਟ ਤੁਹਾਡੇ ਕੋਲ ਅਟਰੈਕਟ ਹੋ ਕੇ ਆਏ ਕਿ ਇਸ ਨੇ ਇਸ ਲੈਵਲ ਦਾ ਵੀ ਕੰਮ ਕੀਤਾ ਹੋਇਆ ਹੈ। ਤੁਸੀਂ ਜ਼ਿਆਦਾ ਤੋਂ ਜ਼ਿਆਦਾ ਆਪਣੇ ਸੈਂਪਲ ਜਿਹੜੇ ਨੇ Portfolio 'ਚ ਐਡ ਕਰੋ, ਅਲੱਗ-ਅਲੱਗ ਤਰ੍ਹਾਂ ਦੀ Editing ਕਰੋ। ਇਸ ਤੋਂ ਤੁਸੀਂ ਬਾਅਦ ਵਿੱਚ ਕੰਮ ਲੈ ਸਕਦੇ ਹੋ। ਇਸ ਤਰੀਕੇ ਦੇ ਨਾਲ Portfolio ਤੋਂ ਤੁਹਾਨੂੰ ਕੰਮ ਆਉਣਾ ਸ਼ੁਰੂ ਹੋ ਜਾਏਗਾ। ਤੁਸੀਂ ਘਰ ਤੋਂ ਬਾਹਰ ਗਏ ਹੀ ਆਪਣੇ ਪੈਸੇ ਬਣਾ ਸਕਦੇ ਹੋ। ਦੋਸਤੋ, ਅੱਜ ਕੱਲ੍ਹ ਡਿਜੀਟਲ ਦਾ ਜ਼ਮਾਨਾ ਹੈ, ਜਿੱਥੇ ਪੈਸਾ ਕਮਾਉਣਾ ਬਹੁਤ ਹੀ ਆਸਾਨ ਹੋ ਗਿਆ ਹੈ, ਕਿਉਂਕਿ YouTube ਦੇ ਉੱਪਰ ਦੁਨੀਆ ਭਰ ਦਾ ਕੰਮ ਭਰਿਆ ਹੋਇਆ ਹੈ। ਤੁਹਾਨੂੰ ਕੰਮ ਕਰਨ ਦੇ ਲਈ ਘਰ ਤੋਂ ਬਾਹਰ ਜਾਣ ਦੀ ਲੋੜ ਨਹੀਂ। ਇਸ ਦੇ ਨਾਲ ਨਾਲ ਤੁਸੀਂ ਡਿਜੀਟਲ ਕੰਮ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਕਰ ਸਕਦੇ ਹੋ। ਅੱਜ ਕੱਲ੍ਹ ਮੋਬਾਈਲ ਨੇ ਕੰਮ ਨੂੰ ਹੋਰ ਵੀ ਆਸਾਨ ਬਣਾ ਦਿੱਤਾ ਹੈ, ਕਿਉਂਕਿ ਅੱਜ ਕੱਲ੍ਹ ਸਾਰੀਆਂ ਐਪਲੀਕੇਸ਼ਨ ਮੋਬਾਈਲ ਫਰੈਂਡਲੀ ਨੇ। ਤੁਸੀਂ ਮੋਬਾਈਲ ਤੇ ਇੰਸਟਾਲ ਕਰਕੇ ਇਹਨਾਂ ਐਪਲੀਕੇਸ਼ਨਸ ਤੋਂ ਕੰਮ ਕਰਵਾ ਸਕਦੇ ਹੋ। ਲੋੜ ਬਸ ਆਪਣਾ ਇਰਾਦਾ ਮਜ਼ਬੂਤ ਕਰਨ ਦੀ ਹੈ ਔਰ ਆਪਣਾ ਮਨ ਬਣਾਉਣ ਦੀ ਹੈ। ਜੇਕਰ ਤੁਸੀਂ ਅਸਲ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋ, ਤੁਹਾਡੇ ਰਸਤੇ ਆਪਣੇ ਆਪ ਹੀ ਬਣਨ ਲੱਗ ਪੈਣਗੇ। ਤੁਸੀਂ ਬਸ ਕੰਮ ਕਰਨ ਦੀ ਕੋਸ਼ਿਸ਼ ਕਰੋ ਤੇ ਕਵਿਤਾ ਦੀ ਇਸ ਲਾਈਨ ਨੂੰ ਸੱਚ ਕਰ ਦਿਓ: ਉੱਗਣ ਵਾਲੇ ਤਾਂ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਦੋਸਤੋ, ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.